ਬੜਾ ਦੁਖਦਾਈ ਸਮਾਂ ਜੀ ਇਸ ਵੇਲੇ। ਸਾਡਾ ਪਟਿਆਲਾ ਘਰਾਣੇ ਦੇ ਸਟਾਰ ਕਲਾਕਾਰ ਜਿਹਨੂੰ ਅਸੀਂ ਕਹੀਏ, ਜਨਾਬ ਉਸਤਾਦ ਪੂਰਨ ਸ਼ਾਹ ਕੋਟੀ ਜੀ, ਸਾਡੇ ਸਿਰ ਤੇ ਇੱਕੋ ਇੱਕ ਇਹ ਸਾਇਆ ਸੀ ਜਿਹੜੇ ਇਸ ਵੇਲੇ ਤੱਕ ਸਾਡੇ ਸਿਰ ਤੇ ਬੈਠੇ ਹੋਏ ਸੀਗੇ। ਅੱਜ ਉਹ ਵੀ ਸਾਨੂੰ ਸਦੀਵੀ ਵਿਛੋੜਾ ਦੇ ਗਏ। ਮੈਂ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਔਰ ਉਹਨਾਂ ਦੀ ਆਤਮਾ ਦੀ ਸੁੱਖ ਸ਼ਾਂਤੀ ਲਈ ਮੈਂ ਦੁਆ ਕਰਦਾ, ਮਾਲਕ ਪਰਿਵਾਰ ਦੇ ਉੱਤੇ ਕਿਰਪਾ ਬਣਾਈ ਰੱਖੇ। ਬੜੇ ਵੱਡੇ ਵੱਡੇ ਸਟਾਰ, ਬੜੇ ਵੱਡੇ ਵੱਡੇ ਕਲਾਕਾਰ ਉਸਤਾਦ ਜੀ ਨੇ ਉਹਨਾਂ ਨੂੰ ਸਿਖਾਇਆ, ਉਹਨਾਂ ਨੂੰ ਮੇਰੇ ਵਰਗਿਆਂ ਨੂੰ ਕਈਆਂ ਨੂੰ ਰੋਟੀ ਪਾਇਆ। ਸੋ ਅੱਜ ਬੜਾ ਦੁੱਖ ਦਾ ਸਮਾਂ ਹੈ, ਸਾਰੇ ਅਰਦਾਸ ਕਰਿਓ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਤੇ ਉਸਤਾਦ ਜੀ ਦੇ ਨਾਲ ਕੋਈ ਯਾਦਗਾਰ ਪਲ ਜਿਹੜਾ ਕੋਈ ਹਰ ਵੇਲੇ ਜ਼ਿਹਨ
ਮੈਂ ਆਂਦਾ ਜਾਂਦਾ ਰਹਿੰਦਾ ਸੀ ਜੀ, ਮੈਨੂੰ ਤਾਂ ਆਪਣਾ ਬੇਟਾ ਹੀ ਸਮਝਦੇ ਸੀ ਉਹ।
ਜੀ।
ਸਲੀਮ ਤੋਂ ਵੱਡਾ ਮੈਨੂੰ ਕਹਿੰਦੇ ਸੀ ਉਹ। ਬਹੁਤ ਪਿਆਰ, ਬਹੁਤ ਸਤਿਕਾਰ ਮੈਨੂੰ ਇਸ ਪਰਿਵਾਰ ਦੇ ਵਿੱਚ ਮਿਲਿਆ ਔਰ ਸਲੀਮ ਨਾਲ ਮੇਰਾ ਡਾਢਾ ਹੀ ਮੋਹ ਹੈ। ਮੈਂ ਉਹਨੂੰ ਆਪਣਾ ਛੋਟਾ ਭਰਾ ਸਮਝਦਾ, ਮੇਰਾ ਭਰਾ ਹੈ ਉਹ ਬੇਜੀ ਸ਼ਾਹ ਕੋਟੀ। ਔਰ ਮੁਹੱਬਤ ਦੀ ਤਾਂ ਮੈਂ ਤੁਹਾਨੂੰ ਕੀ ਗੱਲ ਦੱਸਾਂ ਜੀ, ਮੁਹੱਬਤ ਤਾਂ ਇਹਨਾਂ ਦੇ ਰੋਮ ਰੋਮ ਦੇ ਵਿੱਚ ਹੈ, ਸਾਰੇ ਪਰਿਵਾਰ ਦੇ ਵਿੱਚ। ਔਰ ਦਿਲ ਦਰਿਆ ਲੋਕ ਨੇ, ਬਹੁਤ ਪਿਆਰੇ ਲੋਕ ਸੀਗੇ ਉਸਤਾਦ ਜੀ ਜਨਾਬ। ਬਟ ਅੱਜ ਤੋਂ ਬਾਅਦ ਇੱਦਾਂ ਲੱਗਦਾ ਕਿ ਵੀ ਉਹ ਸਾਡੇ ਬਜ਼ੁਰਗਾਂ ਦਾ ਜਿਹੜਾ ਗੁਰੂ ਲੋਕਾਂ ਦਾ ਸਾਇਆ ਸਾਡੇ ਸਿਰ ਤੋਂ ਉੱਠਿਆ ਹੈਗਾ, ਉਹ ਬਹੁਤ ਦੁਖਦਾਈ ਹੈ।
ਅ, ਭਾਜੀ, ਜਦੋਂ ਤੁਸੀਂ ਬੈਠਦੇ ਸੀ ਸਾਰੇ ਜਣੇ ਵੀ ਮਹਿਫਲ ਲੱਗਦੀ ਸੀਗੀ ਤਾਂ ਕਿਹੜੇ ਕਿਹੜੇ ਗੁਰ ਸਿਖਾਉਂਦੇ ਹੁੰਦੇ ਸੀ, ਕਿਹੜੀਆਂ ਕਿਹੜੀਆਂ ਚੀਜ਼ਾਂ ਬਰੀਕੀਆਂ ਸਿਖਾਉਂਦੇ ਹੁੰਦੇ ਸੀ?
ਬਿਲਕੁਲ ਜੀ। ਨਹੀਂ, ਉਹਨਾਂ ਉਹਨਾਂ ਦਾ ਆਪਣਾ ਹੀ ਸੀਗਾ ਹਿਸਾਬ ਕਿ ਵੀ ਉਹਨਾਂ ਨੇ ਜੇ ਸਾਨੂੰ ਝਿੜਕ ਵੀ ਦਿੰਦੇ ਸੀਗੇ, ਬੇਟਾ ਐ ਨਹੀਂ ਐਂ ਗਾਓ, ਐ ਨਹੀਂ ਐਂ ਗਾਓ, ਕਿਉਂਕਿ ਉਹ ਘਰਾਣੇ ਦੇ ਕਲਾਕਾਰ ਸੀਗੇ ਜਿਨ੍ਹਾਂ ਨੇ ਬਾਕਾਇਦਾ ਵਾਕਰੋ ਸਾਈਂ ਜੀ, ਸਾਡੇ ਦਾਦਾ ਗੁਰੂ ਜੀ ਪਟਿਆਲਾ ਘਰਾਣੇ ਦੇ, ਉਹਨਾਂ ਤੋਂ ਸਿੱਖਿਆ ਸੀਗਾ ਬੈਠ ਕੇ। ਅਤੇ ਫਿਰ ਉਹ ਉਹਨਾਂ ਦੀਆਂ ਜਿਹੜੀਆਂ ਕਲਾ ਜਿਹੜੀ ਹੈਗੀ ਹੈ ਉਹ ਉਹ ਤਾਂ ਅਥਾਹ ਹੈ। ਔਰ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਸਾਰਿਆਂ ਦੇ ਵਿੱਚੋਂ ਹੀ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਝਲਕਦੇ ਨੇ, ਗੁਰੂ ਜੀ ਸ਼ੌਕਤ ਅਲੀ ਮਤੋਈ ਸਾਹਿਬ ਝਲਕਦੇ ਆ, ਉਸਤਾਦ ਜੀ ਸਰਦੂਲ ਸਿਕੰਦਰ ਜੀ ਝਲਕਦੇ ਆ। ਸਾਡੀ ਇੱਕ ਇੱਕ ਅਲੱਗ ਹੀ ਪਹਿਚਾਣ ਹੈਗੀ ਹੈ ਇਸ।